FIR ਦਰਜ ਹੋ ਸਕਦੀ ਹੈ, ਤੁਹਾਡੇ ਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਇੱਥੇ ਹੀ ਨਹੀਂ, ਜਿਹੜੇ ਛੋਟੇ ਬੱਚੇ ਜਾਂ ਵੱਡੇ ਜਿਸ ਦੇ ਵੀ ਵੱਲੋਂ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਗਿਆ ਤੇ ਉਹਨਾਂ ਤੇ ਕਾਰਵਾਈ ਹੋਵੇਗੀ, ਤੇ ਜੇਕਰ ਛੋਟੇ ਬੱਚਿਆਂ ਨੇ ਇਸ ਦਾ ਇਸਤੇਮਾਲ ਕੀਤਾ ਤੇ ਉਹਨਾਂ ਦੇ ਮਾਪੇ ਤੇ FIR ਦਰਜ ਕੀਤੀ ਜਾਵੇਗੀ, ਉਹਨਾਂ ਦੇ ਮਾਪਿਆਂ ਤੇ ਕਾਰਵਾਈ ਪੁਲਿਸ ਕਰਦੀ ਹੋਈ ਨਜ਼ਰ ਆਵੇਗੀ। ਤੇ ਦੁਕਾਨਦਾਰਾਂ ਤੇ ਤਾਂ ਸਖਤੀ ਵਰਤਦੀ ਹੋਈ ਪੁਲਿਸ ਨਜ਼ਰ ਆ ਰਹੀ ਹੈ, ਤੇ ਦੁਕਾਨਦਾਰਾਂ ਤੇ ਵੀ ਜਿਸ ਕਿਸੇ ਵੀ ਦੁਕਾਨਦਾਰ ਦੇ ਵੱਲੋਂ ਚਾਈਨਾ ਡੋਰ ਰੱਖੀ ਗਈ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਤੇ 307 ਦਾ ਪਰਚਾ ਜਿਹੜਾ ਉਹ ਦਰਜ ਕੀਤਾ ਜਾਵੇਗਾ। ਤਾਂ ਪੁਲਿਸ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਪੁਲਿਸ ਵੱਲੋਂ ਲਗਾਤਾਰ ਕਈ ਥਾਵਾਂ ਤੇ ਕਈ ਜਗ੍ਹਾ ਤੇ ਰੇਡ ਵੀ ਕੀਤੀ ਜਾ ਰਹੀ ਹੈ ਤੇ ਤਲਾਸ਼ੀ ਅਭਿਆਨ ਵੀ ਚਲਾਇਆ ਜਾ ਰਿਹਾ ਹੈ। ਤਾਂ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਲੋੜ ਪਈ ਤਾਂ ਡਰੋਨ ਦਾ ਵੀ ਇਸਤੇਮਾਲ ਕਰਕੇ ਤਲਾਸ਼ੀ ਜਿਹੜੀ ਹੈ ਉਹ ਲਈ ਜਾਵੇਗੀ। ਇਸ ਤਰ੍ਹਾਂ ਪੁਲਿਸ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਸਖਤੀ ਵਰਤਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਚਾਈਨਾ ਡੋਰ ਦੇ ਨਾਲ ਕਈ ਸਾਰੇ ਹਾਦਸੇ ਹੋ ਰਹੇ ਆ। 2 ਦਿਨ ਪਹਿਲਾਂ ਹੀ ਗੁਰਦਾਸਪੁਰ ਦੇ ਵਿੱਚ ਇੱਕ ਨੌਜਵਾਨ ਦੇ ਮੱਥੇ ਅਤੇ ਨੱਕ ਤੇ ਚਾਈਨਾ ਡੋਰ ਫਿਰ ਗਈ ਸੀ, ਜਿਸ ਦੇ ਨਾਲ ਕਿ 35 ਟਾਂਕੇ ਉਸ ਨੌਜਵਾਨ ਦੇ ਲੱਗੇ ਤੇ ਕਈ ਸਾਰੇ ਪੰਛੀਆਂ ਦੀ ਇਸ ਦੇ ਨਾਲ ਜਾਨ ਵੀ ਜਾ ਰਹੀ ਹੈ ਤੇ ਕਈ ਨੌਜਵਾਨ ਜਿਹੜੇ ਆ ਜ਼ਖਮੀ ਵੀ ਹੋ ਰਹੇ ਹੈ ਤੇ ਕਈ ਲੋਕਾਂ ਨੂੰ ਇਸ ਦੇ ਨਾਲ ਜਾਨ ਵੀ ਆਪਣੀ ਗਵਾਉਣੀ ਪਈ ਹੈ। ਤੇ ਇਸ ਲਈ ਪੁਲਿਸ ਹੁਣ ਸਖਤ ਨਜ਼ਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਸਖਤੀ ਵਰਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਕਈ ਜਗ੍ਹਾ ਤੇ ਰੇਡ ਕੀਤੀ ਜਾ ਰਹੀ ਹੈ। ਤੇ ਸਮਰਾਲਾ ਪੁਲਿਸ ਦੇ ਵੱਲੋਂ ਕਈ ਥਾਵਾਂ ਤੇ ਰੇਡ ਕੀਤੀ ਗਈ ਤੇ ਸਖਤ ਚੇਤਾਵਨੀ ਵੀ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ। ਤੇ ਜੇਕਰ ਕਿਸੇ ਨੇ ਵੀ ਚਾਈਨਾ ਡੋਰ ਦਾ ਹੁਣ ਇਸਤੇਮਾਲ ਕੀਤਾ ਤਾਂ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ ਤੇ ਬੱਚਿਆਂ ਦੇ ਮਾਪੇ ਵੀ ਬਖਸ਼ੇ ਨਹੀਂ ਜਾਣਗੇ ਜੇਕਰ ਬੱਚਿਆਂ ਨੇ ਇਸ ਦਾ ਇਸਤੇਮਾਲ ਕੀਤਾ ਚਾਈਨਾ ਡੋਰ ਦਾ। ਤੇ ਇਸ ਲਈ ਮਾਪੇ ਨੂੰ ਵੀ ਸੁਚੇਤ ਰਹਿਣ ਦੀ ਲੋੜ ਆ ਕਿ ਆਪਣੇ ਬੱਚਿਆਂ ਤੇ ਧਿਆਨ ਦੇਣ ਦੀ ਲੋੜ ਆ। ਜੇਕਰ ਉਹ ਪਤੰਗ ਚੜਾਉਂਦਾ ਤੇ ਧਿਆਨ ਦੇਣ ਕਿ ਉਹ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ, ਤੇ ਜੇਕਰ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਤੇ ਕਾਰਵਾਈ ਜਿਹੜੀ ਉਹਨਾਂ ਤੇ ਹੋਵੇਗੀ ਤੇ ਇਸ ਤਰ੍ਹਾਂ FIR ਦਰਜ ਕੀਤੀ ਜਾਵੇਗੀ। ਤੇ ਹੋਰ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕੀ ਕਾਰਵਾਈ ਕੀਤੀ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ SHO Samrala ਤੇ SHO Machhiwara ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਤੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਿਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ SHO ਸਮਰਾਲੇ ਨੇ ਕੱਲ੍ਹ 4 ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ।
ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਤੁਹਾਨੂੰ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ, ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਤੇ ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਤੁਹਾਨੂੰ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ, ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਤੇ ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ।
ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋ ਗਈ ਸੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਤੇ ਡਿਪਟੀ ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋ ਗਈ ਸੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਤੇ ਡਿਪਟੀ ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ, ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ SHO ਸਮਰਾਲੇ ਨੇ ਕੱਲ੍ਹ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਤੇ ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਵੇ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ SHO Samrala ਤੇ SHO Machhiwara ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ SHO ਸਮਰਾਲੇ ਨੇ ਕੱਲ੍ਹ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ੍ਹ 4 ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਤੁਹਾਨੂੰ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ, ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਜੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ੍ਹ 4 ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਤੁਹਾਨੂੰ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ, ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ।
ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਤੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ੍ਹ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਤੁਹਾਨੂੰ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਤੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ੍ਹ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਤੁਹਾਨੂੰ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ।
ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ, ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ 307 ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਜਿੱਥੇ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।
ਤੇ ਡਿਪਟੀ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਕੀ ਕੀ ਕਾਰਵਾਈ ਕੀਤੀ ਜਾਂਦੀ ਹੈ?
ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਤੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹੀ ਜਿਹੜਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ 307 ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ 5-6 ਮਹੀਨੇ ਜ਼ਮਾਨਤ ਹੋਊਗੀ ਇਹਦੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ੍ਹ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਿਵੇਂ ਉਹ ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ